ਜੀ, ਜਿਹੜਾ ਸਾਡਾ ਜਿਹੜਾ ਅਸੀਂ ਕਾਮਨ ਸਰਵਿਸ ਸੈਂਟਰ ਦੇ ਅ, ਜਿਹੜੇ ਅਸੀਂ ਇਹਨਾਂ ਦੇ ਤਿੰਨ ਜਿਹੜੇ ਹੈਗੇ ਆ, ਉਹ ਸਾਈਮਲਟੇਨੀਅਸਲੀ ਜਿਹੜਾ ਹੈਗਾ ਉਹ ਕੰਪਿਊਟਰ ਕੰਮ ਕਰ ਰਹੇ ਆ ਔਰ ਲੋਕਾਂ ਦੇ ਕਾਰਡ ਬਣ ਰਹੇ ਆ ਤਿੰਨ ਜਗ੍ਹਾ ਤੇ। ਔਰ ਪਹਿਲਾਂ ਇਸੇ ਤਰ੍ਹਾਂ ਇਹਨਾਂ ਨੇ ਤਿੰਨ ਬਾਹਰ ਹੈਗੇ। ਜਿਸ ਤਰ੍ਹਾਂ ਜਿਹੜਾ ਵੀ ਬੰਦਾ ਇੱਥੇ ਆਂਦਾ, ਫੈਮਿਲੀ ਆਂਦੀ ਹੈ ਪੂਰੀ, ਸਾਰੇ ਡਾਕੂਮੈਂਟਸ ਨਾਲ ਲੈ ਕੇ ਆਂਦੇ ਆ, ਆਧਾਰ ਕਾਰਡ, ਵੋਟਰ ਕਾਰਡ ਔਰ ਬੱਚਿਆਂ ਦੇ ਜਿਹੜੇ ਹੈਗੇ ਆ ਅ, ਜਨਮ ਦਾ ਸਰਟੀਫਿਕੇਟ, ਔਰ ਇੱਥੇ ਉਹਨਾਂ ਦਾ ਡੈਕਲੇਰੇਸ਼ਨ ਫਾਰਮ ਭਰਿਆ ਜਾਂਦਾ ਔਰ ਇਹ ਚੈੱਕ ਕੀਤਾ ਜਾਂਦਾ ਕਿ ਉਹਨਾਂ ਦਾ ਜਿਹੜਾ ਮੋਬਾਈਲ ਹੈ ਉਹ ਆਧਾਰ ਕਾਰਡ ਨਾਲ ਲਿੰਕਡ ਹੈ। ਨਹੀਂ ਤਾਂ ਫਿਰ ਉਹ ਜਾ ਕੇ ਜਿਹੜਾ ਈ ਸੇਵਾ ਕੇਂਦਰ, ਈ ਸੇਵਾ ਕੇਂਦਰ ਹੈ ਜੀ?
ਹਾਂਜੀ।
ਨਹੀਂ ਤਾਂ ਉੱਥੇ ਈ ਸੇਵਾ ਕੇਂਦਰ ਤੇ ਜਾ ਕੇ ਆਧਾਰ ਕਾਰਡ ਨੂੰ ਪਹਿਲਾਂ ਲਿੰਕ ਕਰਵਾਉਂਦੇ ਆ, ਫਿਰ ਉਸ ਤੋਂ ਬਾਅਦ ਉਹਦਾ ਅਗ- ਉਹਨੂੰ ਫਿਰ ਬਾਅਦ ਵਿੱਚ ਆ ਕੇ ਉਹਦਾ ਕਾਰਡ ਬਣਦਾ। ਕੱਲ ਇਹਨਾਂ ਨੇ ਅਠਾਸੀ ਕਾਰਡ ਬਣਾਏ ਆ ਜੀ। ਮਤਲਬ ਜਿਹੜਾ ਇਹਨਾਂ ਦਾ ਕਾਮਨ ਸਰਵਿਸ ਸੈਂਟਰ ਹੈ, ਉਹਦੀ ਕਪੈਸਿਟੀ ਮੈਨੂੰ ਲੱਗਦਾ ਵੀ ਅੱਜ ਸੌ ਕ੍ਰਾਸ ਕਰ ਜਾਣਗੇ। ਇਹ ਬਹੁਤ ਅੱਛਾ ਚੱਲ ਰਿਹਾ ਜੀ। ਮੈਂ ਸਾਰਿਆਂ ਨੂੰ ਕਹਿੰਦਾ ਵੀ ਇਸੇ ਤਰ੍ਹਾਂ ਸਿਸਟਮੈਟਿਕਲੀ ਕਰੀਏ ਕਿ ਪਹਿਲਾਂ ਇੱਕ ਜਿਹੜਾ ਆਪਣਾ ਡੈਸਕ ਹੋਵੇ ਜਿੱਥੇ ਸਾਰੇ ਡਾਕੂਮੈਂਟਸ ਚੈੱਕ ਹੋ ਜਾਣੇ ਆ ਔਰ ਉਹਨਾਂ ਦਾ ਜਿਹੜਾ ਡੈਕਲੇਰੇਸ਼ਨ ਫਾਰਮ ਭਰਿਆ ਜਾਣਾ ਔਰ ਸਾਰੇ ਫੈਮਿਲੀ ਮੈਂਬਰਸ ਦਾ ਜਿਹੜਾ ਸਾਰਾ ਕੰਪਲੀਟ ਡਾਟਾ ਇੱਥੋਂ ਕਰਕੇ ਫਿਰ ਉਹਨਾਂ ਨੇ ਜਾ ਕੇ ਜਿਹੜਾ ਰਜਿਸਟ੍ਰੇਸ਼ਨ ਕਾਊਂਟਰ ਤੇ ਜਾਣਾ ਜਿੱਥੇ ਬਾਇਓਮੈਟ੍ਰਿਕਸ ਹੋਣੇ ਆ। ਇਹਦੇ ਨਾਲ ਪ੍ਰੋਸੈਸ ਬਹੁਤ ਸ਼ਾਰਟ ਹੋ ਰਹੀ ਹੈ ਜੀ। ਬਹੁਤ ਅੱਛਾ, ਬਹੁਤ ਬਹੁਤ ਅੱਛਾ ਕਰ ਰਹੇ ਜੀ, ਬਹੁਤ ਅੱਛਾ।